ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੀ, ਮੇਰੇ ਕੋਲੇ ਹੈ ਮੇਥੀ, ਗ੍ਰੀਨ ਗ੍ਰੀਨ ਮੇਥੀ। ਤੇ ਇਹ ਮੇਥੀ ਹੈ ਜਿਹੜੀ ਆਪਾਂ ਇਹ ਦੋ ਗੁੱਟੀਆਂ ਮੇਥੀ ਦੀਆਂ ਲਈਆਂ ਸੀ। ਮੇਥੀ ਦੀਆਂ ਦੋ ਗੁੱਟੀਆਂ ਲੈ ਕੇ ਆਪਾਂ ਉਹਦੇ ਵਿੱਚੋਂ ਜਿਹੜੀਆਂ ਡੰਡੀਆਂ ਜਿਹੀਆਂ ਹੁੰਦੀਆਂ ਉਹ ਆਪਾਂ ਅਲੱਗ ਕਰਤੀਆਂ ਸੀ, ਤੇ ਜਿਹੜੇ ਆਪਾਂ ਪੱਤੇ ਸੀ ਕੱਚੇ ਕੱਚੇ ਪੱਤੇ ਉਹਦੇ ਨਾਲੋਂ ਆਪਾਂ ਵੱਖ ਕਰ ਲਏ ਸੀਗੇ, ਅਲੱਗ ਕਰ ਲਏ ਸੀਗੇ। ਤੇ ਹੁਣ ਆਪਾਂ ਇਹਨੂੰ ਮੇਥੀ ਨੂੰ ਡੁੰਗ ਕੇ ਚੰਗੀ ਤਰ੍ਹਾਂ ਵਧੀਆ ਧੋ ਲਿਆ। ਧੋ ਤੋਂ ਬਾਅਦ ਫਿਰ ਆਪਾਂ ਇਹਨੂੰ ਕੱਟ ਕੀਤਾ। ਧੋਣੀ ਇਹ ਚੰਗੀ ਤਰ੍ਹਾਂ ਬਹੁਤ ਜ਼ਰੂਰੀ ਹੈ, ਇਹਦੇ ਨਾਲ ਬਹੁਤ ਜ਼ਿਆਦਾ ਮਿੱਟੀ ਵਗੈਰਾ ਘੱਟਾ ਵਗੈਰਾ ਹੁੰਦਾ ਹੈਗਾ। ਇਸ ਕਰਕੇ ਇਹਨੂੰ ਆਪਾਂ ਚਾਰ ਪੰਜ ਵਾਰੀ ਚੰਗੀ ਤਰ੍ਹਾਂ ਵਾਸ਼ ਕਰਕੇ ਇਹਦੇ ਵਿੱਚੋਂ ਮਿੱਟੀ ਵਗੈਰਾ ਕੱਢਣ ਤੋਂ ਬਾਅਦ ਇਹਨੂੰ ਆਪਾਂ ਟੋਕਰੀ 'ਚ ਪਾ ਕੇ ਰੱਖਤਾ, ਤੇ ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਲਈ। ਕਟਿੰਗ ਆਪਾਂ ਇਹ ਬਰੀਕ ਬਰੀਕ ਕੀਤੀ ਹੈ। ਤੇ ਇੱਥੇ ਆਪਾਂ ਚਾਰ ਪੰਜ ਲਏ ਆ ਆਲੂ ਮੀਡੀਅਮ ਸਾਈਜ਼ ਦੇ, ਉਹਨਾਂ ਨੂੰ ਵੀ ਆਪਾਂ ਇੱਕ ਸਾਈਜ਼ ਦੇ ਵਿੱਚ ਕੱਟ ਲਿਆ। ਨਵੇਂ ਆਲੂ ਆ ਆਪਣੇ ਕੋਲੇ। ਤੇ ਆ ਚਾਰ ਪੰਜ ਆਪਾਂ ਲਏ ਸੀ ਛੋਟੇ ਛੋਟੇ ਪਿਆਜ਼, ਤੇ ਇੱਧਰ ਆਪਾਂ ਤਿੰਨ ਚਾਰ ਲਈਆਂ ਸੀ ਗੰਢੀਆਂ ਮੋਟੀ ਲਸਣ ਦੀਆਂ, ਤੇ ਅਦਰਕ ਦੀ ਇੱਕ ਗੰਢੀ ਤੇ ਇੱਕ ਟਮਾਟਰ। ਇਹ ਸਾਰਾ ਆਪਾਂ ਕੱਟ ਕਰਕੇ ਸਮਾਨ ਕਟਿੰਗ ਕਰਕੇ ਆਪਾਂ ਰੱਖ ਲਿਆ ਹੈਗਾ। ਤੇ ਹੁਣ ਆਪਾਂ ਬਣਾਵਾਂਗੇ aloo methi ਦੀ ਸਬਜ਼ੀ। Aloo methi ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ ਸਿਲਵਰ ਦੀ ਕੜਾਈ ਲਈ ਆ, ਉਹਦੇ ਵਿੱਚ ਪਾਇਆ ਇੱਕ ਕੜਛੀ ਤੇਲ, ਸਰ੍ਹੋਂ ਦਾ ਤੇਲ। ਤੁਸੀਂ ਕੋਈ ਵੀ ਤੇਲ ਯੂਜ਼ ਕਰ ਸਕਦੇ ਹੋ, ਜਿਵੇਂ ਵੀ ਤੁਹਾਡੇ ਘਰ ਦੇ ਵਿੱਚ ਪਸੰਦ ਹੋਵੇ। ਅਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਸਬਜ਼ੀਆਂ ਬਣਾਉਣੇ ਆ। ਤੇ ਇੱਥੇ ਹੁਣ ਆਪਾਂ ਪਾਵਾਂਗੇ ਤੇਲ ਦੇ ਵਿੱਚ ਪਿਆਜ਼। ਤੇਲ ਆਪਣਾ ਪੂਰਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਸੀ, ਉਹਦੇ ਵਿੱਚ ਆਪਾਂ ਪਾਤੇ ਪਿਆਜ਼। ਪਿਆਜ਼ ਆਪਾਂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ। ਜਿੰਨੀ ਦੇਰ ਆਪਣੇ ਇਹ ਪਿਆਜ਼ ਆ ਜਿਹੜੇ ਆਇਲ ਜਿਹਾ ਨਹੀਂ ਛੱਡ ਜਾਂਦੇ। ਦੇਖੋ ਕਿੰਨੇ ਵਧੀਆ ਪਿਆਜ਼ ਆ ਜਿਹੜੇ ਆਪਣੇ ਭੁੱਜ ਰਹੇ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਲਸਣ, ਜਿਹੜੀ ਕਿ ਆਪਾਂ ਬਰੀਕ ਕੱਟ ਕੇ ਰੱਖ ਰੱਖੀ ਹੈ। ਇਸੇ ਤਰ੍ਹਾਂ ਹੀ ਆਪਾਂ ਲਸਣ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਇਹਨੂੰ ਲਸਣ ਨੂੰ ਜਦੋਂ ਭੁੰਨ ਲੈਂਦੇ ਆ ਤਾਂ ਆਪਾਂ ਪਿਆਜ਼ ਤੇ ਲਸਣ ਦੀ ਖੁਸ਼ਬੂ ਬੜੀ ਸੋਹਣੀ ਆਉਣ ਲੱਗ ਜਾਂਦੀ ਹੈ, ਤਾਂ ਵਧੀਆ ਲੱਗਦਾ ਆਪਣਾ ਤੜਕਾ ਜਿਹਾ ਜਿਹੜਾ ਬਣਦਾ ਹੁੰਦਾ, ਟੇਸਟੀ ਟੇਸਟੀ ਜਿਹਾ ਲੱਗਣ ਲੱਗ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਆਪਾਂ ਪਾਵਾਂਗੇ ਅਦਰਕ। ਅਦਰਕ ਪਾ ਕੇ ਇਹਨੂੰ ਵੀ ਆਪਾਂ ਹੀ ਭੁੰਨ ਲੈਣਾ। ਤੇ ਫਿਰ ਆਪਾਂ ਜਿਹੜੇ ਕੱਟੇ ਵੇ ਆ ਟਮਾਟਰ, ਇੱਕ ਟਮਾਟਰ ਆਪਾਂ ਕੱਟਿਆ ਹੋਇਆ ਹੈਗਾ, ਵੱਡੇ ਸਾਈਜ਼ ਦਾ ਟਮਾਟਰ ਆਪਣਾ ਜਿਹੜਾ ਕੱਟ ਕੇ ਰੱਖਿਆ ਹੋਇਆ ਹੈਗਾ ਛੋਟੇ ਛੋਟੇ ਪੀਸ ਦੇ ਵਿੱਚ, ਉਹਨੂੰ ਆਪਾਂ ਕੜਾਹੀ ਦੇ ਵਿੱਚ ਪਾ ਕੇ ਤੇ ਇਹਦੇ ਵਿੱਚ ਤੇਲ ਦੇ ਵਿੱਚ ਆਪਾਂ ਭੁੰਨ ਲੈਣਾ ਹੈਗਾ। ਜਿੰਨੀ ਦੇਰ ਆਪਣੇ ਸਾਰੇ ਮਸਾਲੇ ਭੁੰਨੇ ਨਹੀਂ ਜਾਣਗੇ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਤੇਲ ਦੇ ਵਿੱਚ ਭੁੰਨਦੇ ਰਵਾਂਗੇ। ਜਿਹੜੇ ਮਸਾਲੇ ਹੁੰਦੇ ਆ ਚੰਗੀ ਤਰ੍ਹਾਂ ਫਰਾਈ ਹੋਣੇ, ਭੁੱਜਣੇ ਜ਼ਰੂਰੀ ਹੁੰਦੇ ਆ। ਜੇ ਆਪਣੇ ਮਸਾਲੇ ਨਹੀਂ ਚੰਗੀ ਤਰ੍ਹਾਂ ਭੁੱਜੇ ਹੁੰਦੇ ਤਾਂ ਆਪਣੀ ਸਬਜ਼ੀ ਵਧੀਆ ਨਹੀਂ ਬਣਦੀ, ਟੇਸਟੀ ਨਹੀਂ ਬਣਦੀ। ਤੇ ਆਪਣੇ ਮਸਾਲਿਆਂ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਜ਼ਰੂਰੀ ਹੁੰਦਾ। ਅਸੀਂ ਇੱਥੇ ਜਿਹੜੇ aloo methi ਦੇ ਵਿੱਚ ਅਸੀਂ ਇਸ ਤਰ੍ਹਾਂ ਚੀਰ ਕੇ ਹੀ ਮਸਾਲਾ ਪਾਉਣੇ ਆ। ਤੁਸੀਂ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਸਾਨੂੰ ਬਹੁਤ ਟੇਸਟੀ ਲੱਗਦੀ ਹੈ, ਅਸੀਂ ਇਸੇ ਤਰ੍ਹਾਂ ਹੀ ਬਣਾਉਣੇ ਆ। ਹੁਣ ਜਿਹੜੇ ਆਲੂ ਆਪਾਂ ਕੱਟੇ ਸੀਗੇ ਉਹ ਐਡ ਕਰ ਦੇਣੇ ਹੈਗੇ। ਆਲੂ ਇਹ ਜਿਹੜੇ ਅੱਜ ਕੱਲ੍ਹ ਨਵੇਂ ਆ ਰਹੇ ਹੈਗੇ, ਇਹ ਹਾਰਡ ਹੁੰਦੇ ਹੈਗੇ, ਛਿਲਕਾ ਜਿਹਾ ਆਪਾਂ ਜਿਹੜਾ ਇਹਨਾਂ ਦਾ ਵੀ ਲਾਹੁਣਾ ਥੋੜ੍ਹਾ ਜਿਹਾ ਔਖਾ ਜਿਹਾ ਹੋ ਜਾਂਦਾ ਹੈਗਾ।
ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਮਸਲ ਮਸਲ ਕੇ ਇਹਨਾਂ ਦੇ ਉੱਪਰੋਂ ਮਿੱਟੀ ਜਿਹੀ ਲਾਹ ਕੇ ਅਤੇ ਛਿਲਕਾ ਜਿਹਾ ਲਾਹ ਕੇ ਫਿਰ ਆਪਾਂ ਇਹ ਸਬਜ਼ੀ ਦੇ ਵਾਸਤੇ ਤਿਆਰ ਕਰਦੇ ਹਾਂ। ਆਲੂਆਂ ਦੇ ਉੱਤੋਂ ਵੀ ਮਿੱਟੀ ਲਾਹੁਣੀ ਬਹੁਤ ਜ਼ਰੂਰੀ ਹੁੰਦੀ ਹੈ। ਜੇ ਮਾੜੀ ਮੋਟੀ ਵੀ ਮਿੱਟੀ ਲੱਗੀ ਰਹਿ ਜੇ ਤਾਂ ਫਿਰ ਉਹ ਸਬਜ਼ੀ ਦਾ ਜਿਹੜਾ ਵੀ ਮਜ਼ਾ ਜਿਹਾ ਨਹੀਂ ਰਹਿੰਦਾ ਗਾ, ਟੇਸਟ ਖਰਾਬ ਹੋ ਜਾਂਦਾ, ਵਿੱਚ ਕਿਰਕ ਆਉਣ ਲੱਗ ਜਾਂਦੀ ਹੈ। ਹੁਣ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈਗਾ। ਥੋੜ੍ਹੇ ਜਿਹੇ ਜਦੋਂ ਆਪਾਂ ਨੂੰ ਬਣਨ ਦੇ ਵਿੱਚ ਥੋੜ੍ਹੇ ਹਾਰਡ ਹੁੰਦੇ ਆਪਾਂ ਇਸ ਕਰਕੇ ਆਪਾਂ ਪਹਿਲਾਂ ਪਾਉਣੇ ਆ, ਅਤੇ ਇਹ ਜਦੋਂ ਸੋਫਟ ਹੋ ਗਏ ਫਿਰ ਆਪਾਂ ਇਹਦੇ ਵਿੱਚ ਜਿਹੜੇ ਨਮਕ, ਮਿਰਚ, ਮਸਾਲਾ, ਹਲਦੀ ਹੈ ਐਡ ਕਰਾਂਗੇ। ਜਦੋਂ ਇਸ ਤਰ੍ਹਾਂ ਆਲੂ ਬਣਦੇ ਨੇ ਬੜੇ ਹੀ ਵਧੀਆ ਲੱਗਦੇ ਨੇ, ਟੇਸਟੀ ਲੱਗਦੇ ਨੇ, ਖੁਸ਼ਬੂ ਵੀ ਵਧੀਆ ਆਉਣ ਲੱਗ ਜਾਂਦੀ ਹੈ। ਦੇਖੋ ਜਿਹੜੇ ਆਲੂ ਆ ਬੜੇ ਵਧੀਆ ਪੱਕ ਚੁੱਕੇ ਨੇਗੇ ਅਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਇਆ, ਆਪਾਂ ਆਪਦੇ ਟੇਸਟ ਅਨੁਸਾਰ ਪਾਇਆ ਹੈਗਾ, ਤੁਸੀਂ ਵੀ ਆਪਦੇ ਟੇਸਟ ਅਨੁਸਾਰ ਪਾ ਸਕਦੇ ਹੋ। ਅਤੇ ਹੁਣ ਆਪਾਂ ਇੱਕ ਚਮਚਾ ਪਾਈ ਹੈ ਮਿਰਚ, ਇੱਕ ਚਮਚਾ ਹੀ ਆਪਾਂ ਨਮਕ ਪਾਇਆ ਸੀ ਅਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਲਦੀ। ਆਪਾਂ ਹਲਦੀ aloomethi ਦੇ ਵਿੱਚ ਜ਼ਰੂਰ ਯੂਜ਼ ਕਰਦੇ ਹਾਂ। ਕਈ ਕਹਿੰਦੇ ਆ ਵੀ ਹਲਦੀ ਨਹੀਂ ਪਾਉਂਦੇਗੇ, ਪਰ ਅਸੀਂ ਹਲਦੀ ਪਾ ਕੇ ਹੀ ਸਬਜ਼ੀ ਬਣਾਉਣੀ ਹੈ। ਅਤੇ ਇੱਥੇ ਜੀਰਾ ਪਾਊਡਰ ਅਤੇ ਧਨੀਆ ਪਾਊਡਰ ਮਿਕਸ ਕੀਤਾ ਹੋਇਆ ਸੀ ਮਸਾਲਾ, ਇਹ ਇੱਕ ਚਮਚਾ ਹੀ ਉਸ ਦਾ ਪਾਤਾ ਅਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਅਤੇ ਜਦੋਂ ਮੇਰੇ ਬੱਚੇ ਛੋਟੇ ਹੁੰਦੇ ਸੀ ਉਹ ਆਲੂਆਂ ਦੀ ਸਬਜ਼ੀ ਬੜੀ ਬਣਵਾ ਕੇ ਖਾਂਦੇ, ਕਹਿਣਾ ਥੋੜ੍ਹੇ ਜਿਹੇ ਦਿਨਾਂ ਬਾਅਦ ਹੀ ਮੰਮਾ ਆਲੂਆਂ ਦੀ ਸਬਜ਼ੀ ਬਣਾ ਲਓ। ਅਤੇ ਦੇਖੋ ਜਦੋਂ ਆਪਾਂ ਆਲੂਆਂ ਦੇ ਵਿੱਚ ਪਾਤਾ ਨਮਕ, ਮਿਰਚ, ਮਸਾਲਾ, ਹਲਦੀ ਅਤੇ ਆਲੂ ਪੱਕਣੇ ਸ਼ੁਰੂ ਹੋ ਗਏ। ਆਲੂਆਂ ਨੇ ਆਪਣਾ ਕਿੰਨਾ ਸੋਹਣਾ ਕਲਰ ਛੱਡਤਾ ਹੈਗਾ ਅਤੇ ਦੇਖਣ ਦੇ ਵਿੱਚ ਜਦੋਂ ਇਹ ਆਲੂ ਹੋਰ ਪੱਕ ਜਾਣਗੇ ਐਂ ਲੱਗੂਗਾ ਵੀ ਆਪਾਂ ਪਹਿਲਾਂ ਆਲੂਆਂ ਦੀ ਸਬਜ਼ੀ ਹੀ ਖਾ ਲਈਏ, ਮੇਥੀ ਆਪਾਂ ਬਾਅਦ 'ਚ ਬਣਾ ਲਾਂਗੇ। ਅਤੇ ਇੰਨੀ ਟੇਸਟੀ ਵਧੀਆ ਬਣਦੀ ਹੈ, ਖੁਸ਼ਬੂ ਵੀ ਬਹੁਤ ਸੋਹਣੀ ਆਈ ਜਾ ਰਹੀ ਹੈ ਇਹਦੀ ਸਬਜ਼ੀ ਦੀ। ਅਤੇ ਹੁਣ ਆਲੂ ਹੈ ਜਿਹੜੇ ਆਪਣੇ ਕਾਫੀ ਪੱਕ ਚੁੱਕੇ ਨੇਗੇ ਅਤੇ ਹੁਣ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਜੇ ਆਪਾਂ ਨਾ ਹਿਲਾਈਏ ਤਾਂ ਫਿਰ ਇਹ ਥੱਲੇ ਲੱਗਣ ਦੇ ਚਾਂਸ ਹੁੰਦੇ ਨੇਗੇ ਅਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਥੋੜ੍ਹਾ ਥੋੜ੍ਹਾ ਸਪੈਚੂਲਾ ਜਿਹਾ ਚਲਾਉਂਦੇ ਰਹਿਣਾ ਚਾਹੀਦਾ ਹੈਗਾ। ਅਤੇ ਇਹ ਦੇਖੋ, ਨਹੀਂ ਤਾਂ ਇਹ ਥੱਲੇ ਥੋੜ੍ਹਾ ਥੋੜ੍ਹਾ ਜਿਹਾ ਲੱਗਣਾ ਸ਼ੁਰੂ ਹੋ ਜਾਂਦੇ ਨੇਗੇ। ਅਤੇ ਹੁਣ ਆਪਾਂ ਆਲੂ ਜਿਹੜੇ ਆਪਣੇ ਪੱਕ ਕੇ ਤਿਆਰ ਹੋ ਚੁੱਕੇ ਕਾਫੀ ਹੱਦ ਤੱਕ, ਅਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੀ। ਮੇਥੀ ਹੈ ਜਿਹੜੀ ਆਪਾਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਧੋ ਸਵਾਰ ਕੇ ਰੱਖ ਲਈ ਹੈਗੀ ਕੱਟ ਕੇ। ਹੁਣ ਹੌਲੀ ਹੌਲੀ ਕਰਕੇ ਆਪਾਂ ਜਿਹੜੀ ਮੇਥੀ ਹੈ ਇਹ ਸਾਰੀ ਵਿੱਚ ਐਡ ਕਰ ਦਾਂਗੇ। ਜਦੋਂ ਆਪਾਂ ਮੇਥੀ ਕੜਾਹੀ ਦੇ ਵਿੱਚ ਪਾਉਣੇ ਆ ਉਦੋਂ ਇੱਕਦਮ ਆਪਾਂ ਨੂੰ ਐਂ ਲੱਗਦਾ ਵੀ ਕੜਾਹੀ ਦੇ ਵਿੱਚ ਪੈਣ ਨਾਲ ਵੀ ਮੇਥੀ ਅਤੇ ਆਲੂ ਹੈ ਜਿਹੜੀ ਸਬਜ਼ੀ ਬਹੁਤ ਜ਼ਿਆਦਾ ਹੋ ਗਈ ਹੈਗੀ, ਭਰ ਜੇ ਗਈ ਹੈਗੀ ਕੜਾਹੀ। ਪਰ ਨਹੀਂ, ਜਦੋਂ ਜਦੋਂ ਪੱਕਣੀ ਸ਼ੁਰੂ ਹੋ ਜਾਂਦੀ ਹੈ ਉਵੇਂ ਉਵੇਂ ਕੜਾਹੀ ਦੇ ਵਿੱਚ ਸਬਜ਼ੀ ਹੈ ਜਿਹੜੀ ਥੱਲੇ ਹੁੰਦੀ ਜਾਂਦੀ ਹੈ। ਅਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਜਿਹੜੀ ਆਪਣੇ ਕੋਲ ਹੋਰ ਪਈ ਹੈ ਮੇਥੀ ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਣੀ ਹੈ। ਪਹਿਲਾਂ ਆਪਾਂ ਇਹਨੂੰ ਸਾਰੀ ਨੂੰ ਮਿਕਸ ਕਰਾਂਗੇ। ਇਹ ਦੇਖੋ ਆਪਣੀ ਜਿਹੜੀ ਮੇਥੀ ਹੈ ਆਲੂਆਂ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਮਿਕਸ ਹੋਈ ਜਾਂਦੀ। ਜਿਵੇਂ ਜਿਵੇਂ ਮਿਕਸ ਹੋ ਗਈ ਉਵੇਂ ਉਵੇਂ ਸਬਜ਼ੀ ਸਾਰੀ ਥੱਲੇ ਹੋ ਗਈ। ਅਤੇ ਹੁਣ ਆਪਾਂ ਜਿਹੜੀ ਬਚੀ ਹੋਈ ਸੀ ਉਹ ਵੀ ਆਪਾਂ ਐਡ ਕਰ ਦੇਣੀ ਹੈ ਇਹਦੇ ਵਿੱਚ। ਅਤੇ ਖੁਸ਼ਬੂ ਸਬਜ਼ੀ ਦੀ ਬਹੁਤ ਵਧੀਆ ਆਈ ਜਾਂਦੀ ਹੈਗੀ।
ਥੋੜ੍ਹਾ ਜਿਹਾ ਜਿਹੜੀ aloomethi ਹੁੰਦੀ ਹੈ ਪੱਕਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਤਾਂ ਲੈਂਦੀ ਹੈ, ਪਰ ਹੁਣ ਆਪਾਂ ਇਹ ਜਿਹੜੀ ਸਾਰੀ ਐਡ ਕਰਕੇ ਉਸ ਤੋਂ ਬਾਅਦ ਆਪਾਂ ਇਹਨੂੰ ਕਵਰ ਕਰਕੇ ਨਹੀਂ ਬਣਾਵਾਂਗੇ, ਇਹਦੇ ਉੱਪਰ ਢੱਕਣ ਨਹੀਂ ਦੇਣਾਗਾ। ਜੇ ਆਪਾਂ ਇਹਨੂੰ ਢੱਕਣ ਦੇ ਕੇ ਬਣਾਵਾਂਗੇ ਤਾਂ ਆਪਣੀ ਇੱਥੇ aloomethi ਹੈ ਜਿਹੜੀ ਕੌੜੀ ਬਣ ਜੂਗੀ ਅਤੇ ਨਾਲੇ ਇਹਦਾ ਜਿਹੜਾ ਕਲਰ ਹੈ ਉਹ ਵੀ ਚੇਂਜ ਹੋ ਜੂਗਾ ਜੇ ਆਪਾਂ ਇਹਦੇ ਉੱਪਰ ਢੱਕਣ ਦੇ ਦਾਂਗੇ। ਜੇ ਆਪਾਂ ਨਾ ਢੱਕਣ ਦੇਈਏ ਤਾਂ ਆਪਣੀ ਜਿਹੜੀ ਮੇਥੀ ਅਤੇ ਹੈਗੀ ਆ ਆਲੂਆਂ ਦੀ ਸਬਜ਼ੀ ਬਹੁਤ ਹੀ ਸੋਹਣੀ ਕਲਰ ਬਣ ਕੇ ਆਉਂਦਾ ਹੈਗਾ, ਹਰੀ ਹਰੀ aloomethi ਬਣ ਕੇ ਤਿਆਰ ਹੁੰਦੀ ਹੈਗੀ। ਤੁਸੀਂ ਜਿਵੇਂ ਜਿਵੇਂ ਆਲੂ ਅਤੇ ਮੇਥੀ ਬਣਦੇ ਜਾਣਗੇ ਉਵੇਂ ਉਵੇਂ ਆਪਾਂ ਇਹਨਾਂ ਨੂੰ ਹਿਲਾਉਂਦੇ ਜਾਵਾਂਗੇ। ਹਿਲਾਉਣਾ ਇਹਦੇ ਵਿੱਚ ਬਹੁਤ ਜ਼ਰੂਰੀ ਹੈ। ਇਹਨੂੰ ਹੁਣ ਆਪਾਂ ਲੋ ਫਲੇਮ ਦੇ ਉੱਪਰ ਕਰ ਦਾਂਗੇ ਗੈਸ ਨੂੰ। ਇੱਕ ਵਾਰੀ ਆਪਾਂ ਸਾਰੀ ਸਬਜ਼ੀ ਪਾ ਕੇ ਆਪਾਂ ਫੁੱਲ ਗੈਸ ਦੇ ਉੱਪਰ ਇਹਨੂੰ ਪਕਾਵਾਂਗੇ। ਉਸ ਤੋਂ ਬਾਅਦ ਜਿਹੜੀ ਇਹਦੀ ਫਲੇਮ ਹੈ ਆਪਾਂ ਇਹਦੀ ਲੋ ਕਰ ਦਾਂਗੇ ਤਾਂ ਕਿ ਇਹ ਮੀਡੀਅਮ ਸੇਕ ਦੇ ਉੱਤੇ, ਲੋ ਸੇਕ ਦੇ ਉੱਤੇ ਹੌਲੀ ਹੌਲੀ ਇਹ ਪੱਕਦੀ ਰਹੇ। ਜੇ ਜ਼ਿਆਦਾ ਆਪਾਂ ਤੇਜ਼ ਗੈਸ ਦੇ ਉੱਪਰ ਬਣਾਈਏ ਤਾਂ ਇਹਦੀ ਜਿਹੜੀ ਖੁਸ਼ਬੂ ਜੀ ਆ ਉਹ ਸਾਰੀ ਉੱਡ ਜਾਂਦੀ ਹੈ, ਨਹੀਂ ਤਾਂ ਇਸ ਤਰ੍ਹਾਂ ਬਰਕਰਾਰ ਰਹਿੰਦੀ ਹੈਗੀ। ਇਹ ਦੇਖੋ ਆਪਾਂ ਸਬਜ਼ੀ ਸਾਰੀ ਮਿਕਸ ਕਰਤੀ ਹੈ, ਜਿਹੜੇ ਕਿ ਆਲੂ ਹੈ ਅਤੇ ਮੇਥੀ ਹੈ ਉਹ ਆਪਸ ਦੇ ਵਿੱਚ ਐ ਚੰਗੀ ਤਰ੍ਹਾਂ ਰਚ ਮਿਚ ਗਏ ਨੇਗੇ। ਅਤੇ ਜੇ ਹੁਣ ਆਪਾਂ ਇਹਨੂੰ ਐਸੇ ਤਰ੍ਹਾਂ ਛੱਡਤੀ ਅਤੇ ਆਪਾਂ ਪਾਸੇ ਹੋ ਜਾਈਏ, ਹੌਲੀ ਹੌਲੀ ਵਿੱਚ ਵਿੱਚ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਹਨੂੰ ਹਿਲਾਉਂਦੇ ਰਹਿਣਾ ਚਾਹੀਦਾ। ਅਤੇ ਹੁਣ ਆਪਾਂ ਜਿਹੜੀ ਸਬਜ਼ੀ ਸੀ ਆਪਾਂ ਸਾਰੀ ਮਿਕਸ ਕਰਕੇ ਅਤੇ ਇੱਥੇ ਲੋ ਫਲੇਮ ਕਰਕੇ ਗੈਸ ਦਾ ਇਹਨੂੰ ਆਪਾਂ ਇਸ ਤਰ੍ਹਾਂ ਹੀ ਛੱਡਤਾ ਹੈਗਾ। ਇਹ ਹੌਲੀ ਹੌਲੀ ਪੱਕੀ ਜਾਊਗੀ ਅਤੇ ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ। ਇਹ ਦੇਖੋ ਸਬਜ਼ੀ ਦੀ ਜਿਹੜੀ ਮਾਤਰਾ ਸੀ ਉਹ ਕਿੰਨੀ ਘੱਟ ਗਈ ਹੈਗੀ, ਕੁਆਂਟੀਟੀ ਇਹਦੀ ਘੱਟ ਗਈ ਹੈ। ਅਤੇ ਮੈਂ ਇੱਥੇ ਚੈੱਕ ਕੀਤਾ ਆਲੂ ਕਿੰਨੇ ਕੁ ਪੱਕੇ, ਹਾਲੇ ਆਲੂ ਕਾਫੀ ਕੱਚੇ ਸੀ। ਮੇਥੀ ਆਪਣੀ ਬਣ ਚੁੱਕੀ ਹੈਗੀ, ਹਾਲੇ ਆਲੂਆਂ ਨੂੰ ਹੋਰ ਸੇਕ ਲੱਗੂਗਾ। ਮੈਂ ਤੁਹਾਨੂੰ ਦੱਸਿਆ ਨਾ ਵੀ ਜਿਹੜੇ ਨਵੇਂ ਆਲੂ ਹੁੰਦੇ ਆ ਬਹੁਤ ਟਾਈਮ ਲੈਂਦੇ ਆ ਬਣਨ ਦੇ ਵਿੱਚ, ਆਮ ਸਬਜ਼ੀ ਨਾਲੋਂ ਜ਼ਿਆਦਾ ਟਾਈਮ ਲੈ ਜਾਂਦੇ ਨੇਗੇ। ਜਿਹੜੀ ਵੀ ਆਪਾਂ ਸਬਜ਼ੀ ਦੇ ਵਿੱਚ ਐਡ ਕਰਦੇ ਹਾਂ ਉੱਥੇ ਆਲੂ ਕੱਚੇ ਰਹਿ ਜਾਂਦੇ ਆ, ਇਸ ਕਰਕੇ ਤਾਂ ਹੀ ਆਪਾਂ ਇਹਨਾਂ ਨੂੰ ਭੁੰਨਿਆ ਸੀ। ਹੁਣ ਮੈਂ ਇੱਥੇ ਫੋਕ ਦੀ ਮਦਦ ਨਾਲ ਦੇਖੋ ਦੇਖਿਆ ਥੋੜ੍ਹੇ ਜਿਹੇ ਆਲੂ ਗਲ ਚੁੱਕੇ ਨੇ, ਹਲੇ ਫਿਰ ਥੋੜ੍ਹਾ ਜਿਹਾ ਸੇਕ ਹਲੇ ਲੱਗਣਾ ਬਾਕੀ ਹੈ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਚੈੱਕ ਕਰਿਓ ਸਬਜ਼ੀ ਨੂੰ, ਕਿਤੇ ਇਹ ਨਾ ਹੋਵੇ ਤੁਸੀਂ ਦੇਖੋ ਉੱਪਰੋਂ ਦੇਖ ਲਓ ਬਣੀ ਵੀ ਹੈ ਸਬਜ਼ੀ ਤੇ ਬਣ ਗਈ ਹੈ, ਜਦੋਂ ਆਪਾਂ ਖਾਣ ਲੱਗੀਏ ਤਾਂ ਸਬਜ਼ੀ ਦੇ ਵਿੱਚ ਆਲੂ ਹੈ ਜਿਹੜੇ ਕੱਚੇ ਹੋਣ। ਵੈਸੇ ਆਪਣੀ ਸਬਜ਼ੀ ਪੱਕ ਚੁੱਕੀ ਹੈ, ਬਸ ਆਲੂ ਪੱਕਣ ਦੇ ਵਿੱਚ ਹਲੇ ਕੁਛ ਟਾਈਮ ਹੈ। ਇਸੇ ਤਰ੍ਹਾਂ ਆਪਾਂ ਸਬਜ਼ੀ ਨੂੰ ਫਿਰ ਪੱਕਣ ਦਿੱਤਾ। ਪੰਜ ਸੱਤ ਮਿੰਟਾਂ ਬਾਅਦ ਫਿਰ ਚੈੱਕ ਕੀਤਾ ਤਾਂ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਸੀ। ਖੁਸ਼ਬੂ ਬਹੁਤ ਸੋਹਣੀ ਆਈ ਜਾਂਦੀ ਸੀ। ਤੇ ਲਓ ਜੀ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਰੋਟੀ ਨਾਲ ਖਾਈਏ ਚਾਹੇ ਪਰਾਂਠੇ ਨਾਲ ਖਾਈਏ, ਜਿਵੇਂ ਆਪਣਾ ਮਨ ਹੈ ਉਵੇਂ ਖਾਈਏ। ਤੇ ਤੁਸੀਂ ਇਹ ਸਬਜ਼ੀ ਜਦੋਂ ਮਰਜ਼ੀ ਖਾ ਸਕਦੇ ਹੋ, morning, evening, breakfast, lunch, dinner ਦੇ ਵਿੱਚ। ਤੇ ਹੁਣ ਆਪਾਂ ਇਹ ਸਬਜ਼ੀ ਨੂੰ ਕੱਢ ਲਾਂਗੇ ਸਰਵ ਕਰਨ ਲਈ ਇੱਕ ਪਲੇਟ ਦੇ ਵਿੱਚ। ਸਾਰੀ ਸਬਜ਼ੀ ਆਪਾਂ ਪਲੇਟ ਦੇ ਵਿੱਚ ਪਾ ਲੈਣੀ ਹੈ।
ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਘੀ ਜਾਂ ਮੱਖਣ। ਮੈਂ ਇੱਥੇ ਮੱਖਣ ਪਾਵਾਂਗੀ। ਮੱਖਣ ਪਾ ਕੇ ਬਹੁਤ ਟੇਸਟੀ ਲੱਗਦੀ ਹੈ ਸਬਜ਼ੀ। ਤੁਸੀਂ ਘੀ ਵੀ ਐਡ ਕਰ ਸਕਦੇ ਹੋ, ਜਿਵੇਂ ਤੁਹਾਨੂੰ ਤੁਸੀਂ ਖਾਣਾ ਪਸੰਦ ਕਰਦੇ ਹੋ ਉਵੇਂ ਦਾ ਤੁਸੀਂ ਪਾ ਕੇ ਖਾ ਸਕਦੇ ਹੋ। ਜਦੋਂ ਮੱਖਣ ਜਾਂ ਘੀ ਪਾ ਦਿੰਦੇ ਇਹਦੇ ਵਿੱਚ, ਸਬਜ਼ੀ ਦੇ ਵਿੱਚ ਟੇਸਟ ਦੇ ਵਿੱਚ ਹੋਰ ਵੀ ਵਾਧਾ ਹੋ ਜਾਂਦਾ। ਚਲੋ ਜੀ, ਬਾਕੀ ਤੁਸੀਂ ਜਿਵੇਂ ਤੁਹਾਡੀ ਫੈਮਿਲੀ ਖਾਂਦੀ ਹੈ, ਤੁਸੀਂ ਉਸ ਤਰ੍ਹਾਂ ਬਣਾ ਕੇ ਖਵਾਓ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।